ਸੋ ਇਹਨਾਂ ਨੇ ਤੇ ਵਜਰ ਗੁਨਾਹ ਕੀਤੇ ਆ, ਗਲਤੀਆਂ ਨਹੀਂ ਕੀਤੀਆਂ, ਔਰ ਗੁਨਾਹ ਕਰਕੇ ਉਹਨਾਂ ਤੇ ਪਰਦੇ ਵੀ ਪਾਏ ਆ। ਪਸ਼ਚਾਤਾਪ ਵੀ ਨਹੀਂਗਾ। ਮੈਂ ਤੁਹਾਨੂੰ ਦੱਸਾਂ, ਇਹ ਖੁਦਾ ਨਾ ਖਾਸਤਾ ਵੈਸੇ ਤੇ ਆਉਂਦੇ ਨਹੀਂ, ਕਿਤੇ ਆ ਜਾਣ ਤੇ ਇਹਨਾਂ ਨੇ ਫੇਰ ਭੁਲਾ ਲੈਣਾ ਪੰਜਾਬ ਨੂੰ। ਇਹ ਇਹਨਾਂ ਦੀ ਅਸਲੀਅਤ। ਇਹ ਆਪ ਹੀ ਕਹਿੰਦੇ ਸੀ ਵੀ ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਵਾਲੇ ਦਾ ਕੱਖ ਨਾ ਰਵੇ, ਤੇ ਉਹ ਹਾਲਾਤ ਗੁਰੂ ਸਾਹਿਬ ਨੇ ਆਪੇ ਹੀ ਬਣਾ।
ਇਸ ਮਾਫੀ ਨੂੰ ਦੇਖੀਏ ਤਾਂ ਸਿਆਸਤ ਦੇ ਵਿੱਚ ਕਿਹੜੇ ਫਰੇਮ 'ਚ ਜੜਿਆ ਜਾ ਸਕਦਾ ਹੈ?
ਫਰੇਮ ਇਹਨਾਂ ਵਾਸਤੇ ਤੇ ਕੋਈ ਬਚਿਆ ਨਹੀਂ।
ਹੁਣ ਜੇਕਰ ਬੇਅਦਬੀਆਂ ਦੀ ਗੱਲ ਹੋਵੇ ਤਾਂ ਸੁਖਬੀਰ ਸਿੰਘ ਬਾਦਲ ਨੇ ਜਾ ਕੇ ਮਾਫੀ ਮੰਗੀ ਕਿ ਅਸੀਂ ਕਸੂਰਵਾਰਾਂ ਨੂੰ ਫੜ ਨਹੀਂ ਸਕੇ।
ਜਦੋਂ ਇਹਨਾਂ ਕੋਲ ਮੌਕਾ ਸੀ, ਉਦੋਂ ਤੇ ਉਹਨਾਂ ਨੂੰ ਪੈਟਰੋਨਾਈਜ਼ ਕਰਦੇ ਰਹੇ, ਔਰ ਜਿਹੜੇ ਇਨੋਸੈਂਟ ਲੋਕ ਪ੍ਰੋਟੈਸਟ ਕਰ ਰਹੇ ਸੀ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਫੜਨ ਲਈ, ਉਹਨਾਂ ਤੇ ਗੋਲੀਆਂ ਚਲਵਾ ਕੇ ਉਹਨਾਂ ਨੂੰ ਸ਼ਹੀਦ ਕਰਤਾ। ਇਹ ਤੇ ਹੁਣ ਟੱਕਰਾਂ ਮਾਰਦੇ ਫਿਰਦੇ ਆ ਵੀ ਕਦੀ ਬੰਦੀ ਸਿੰਘ, ਉਹੀ ਬੰਦੀ ਸਿੱਖ ਜਿਨ੍ਹਾਂ ਦੇ ਖਿਲਾਫ ਐਫੀਡੇਵਿਟ ਦਿੰਦੇ ਰਹੇ ਆ। ਜਦੋਂ ਬੰਦੀ ਸਿੱਖਾਂ ਨੂੰ ਛਡਾਇਆ ਜਾ ਸਕਦਾ ਸੀ, ਜਦੋਂ ਇਹ ਸੈਂਟਰ 'ਚ ਵੀ ਭਾਈਵਾਲ ਸੀ ਤੇ ਪੰਜਾਬ 'ਚ ਵੀ ਇਹਨਾਂ ਦੀਆਂ ਸਰਕਾਰਾਂ ਸੀ, ਹੁਣ ਸੈਂਟਰ ਵਾਲੇ ਇਹਨਾਂ ਦੀ ਸੁਣਦੇ ਕੋਈ ਨਹੀਂ। ਜਦੋਂ ਤੇ ਸੈਂਟਰ 'ਚ ਭਾਈਵਾਲ ਸੀ, ਉਦੋਂ ਤੇ ਕੋਈ ਮੁੱਦਾ ਚੁੱਕਿਆ ਨਹੀਂ। ਉਦੋਂ ਟੇਕ ਅਪ ਕਰਦੇ, ਬਹੁਤ ਕੁਝ ਕਰਵਾ ਸਕਦੇ ਸੀ, ਸੈਂਟਰ ਸਰਕਾਰ ਸੀ ਇਹਨਾਂ ਦੀ, ਪੰਜਾਬ ਸਰਕਾਰ ਸੀ। ਇਹ ਸਾਰਾ ਅੱਜ ਜਿਹੜਾ ਡਰਾਮਾ ਇਹਨਾਂ ਨੇ ਕੀਤਾ ਆ, ਇਹ ਬੇਸਿਕਲੀ ਇਹ ਲੋਕ ਜਿਹੜੇ ਆ, ਇਹਨਾਂ ਨੂੰ ਸਮਝ ਆ ਗਈ ਵੀ ਹੁਣ ਇਹਨਾਂ ਨੂੰ ਕੋਈ ਮੂੰਹ ਲਾਉਣ ਲਈ ਤਿਆਰ ਨਹੀਂ ਆ, ਔਰ ਬੇਨਕਾਬ ਹੋ ਗਏ ਆ, ਇਰਰੈਲੇਵੈਂਟ ਹੋ ਗਏ ਆ ਪੰਜਾਬ ਦੀ ਪੋਲਿਟਿਕਸ ਚੋਂ। ਨਹੀਂ, ਹੁਣ ਉਹ ਤੇ ਅੱਜ ਇਹ ਵੀ ਕਹਿ ਰਹੇ ਸੀ ਜਿਹੜੀਆਂ ਸਾਡੀਆਂ ਕਮੇਟੀਆਂ ਐਂਟੀ ਪੰਜਾਬ ਫੋਰਸਸ ਨੇ ਕਬਜ਼ਾ ਕਰ ਲਈਆਂ, ਹੁਣ ਦਿੱਲੀ ਵਾਲੀ ਤੇ ਸਿਰਸੇ ਹੋਣਾਂ ਨੇ ਕੀਤੀ ਆ, ਤੇ ਸਿਰਸਾ ਵੀ ਤੇ ਇਹਨਾਂ ਦੀ ਪੈਦਾ ਕੀਤਾ ਹੋਇਆ ਸੀ। ਕਿਹਦਾ ਸੀ? ਸੁਖਬੀਰ ਬਾਦਲ ਜੀ ਦਾ ਤੇ ਰਾਈਟ ਹੈਂਡ ਸੀ ਉਹ।
ਪੰਜਾਬ ਦੇ ਅੰਦਰ ਸਿੱਖ ਸਿਆਸਤ ਹਰ ਰੋਜ਼ ਇੱਕ ਨਵੀਂ ਕਰਵਟ ਲੈ ਰਹੀ ਹੈ ਤੇ ਅੱਜ ਦਾ ਨਵਾਂ ਮੋੜ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਤਕਰੀਬਨ 8-9 ਸਾਲ ਪਹਿਲਾਂ ਜੋ ਬੇਅਦਬੀਆਂ ਹੋਈਆਂ, ਜਿਨ੍ਹਾਂ ਕਰਕੇ ਸਰਕਾਰ, ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਆ ਕਿ ਗੁਨਾਹਗਾਰਾਂ ਨੂੰ ਜਾਂ ਕਸੂਰਵਾਰਾਂ ਨੂੰ ਫੜ ਨਹੀਂ ਸਕੀ, ਉਹਦੀ ਮਾਫੀ ਮੰਗੀ ਹੈ। ਹਾਲਾਂਕਿ ਇਸ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਕੀ ਫਰਕ ਪੈਂਦਾ ਆ ਤੇ ਖਾਸ ਤੌਰ ਤੇ ਆਉਣ ਵਾਲੇ ਦਿਨਾਂ ਵਿੱਚ ਸਿਆਸਤ ਦੇ ਕੀ ਫਰਕ ਪੈਂਦਾ ਆ। ਬਲਵਿੰਦਰ ਸਿੰਘ ਕੰਗ ਮੇਰੇ ਨਾਲ ਨੇ, ਆਮ ਆਦਮੀ ਪਾਰਟੀ ਦੇ ਆਗੂ। ਕੰਗ ਸਾਹਿਬ, ਸਿੱਖ ਸਿਆਸਤ ਜਿਵੇਂ ਜਿਵੇਂ 24 ਦੇ ਇਲੈਕਸ਼ਨ ਨੇੜੇ ਆ ਰਹੇ ਆ, ਰੋਜ਼ ਕਰਵਟ ਲੈ ਰਹੀ ਆ। ਕਦੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋਵੇ, ਐਸਜੀਪੀਸੀ ਸ਼੍ਰੋਮਣੀ ਅਕਾਲੀ ਚੱਕਦੀ ਨਜ਼ਰ ਆ ਰਹੀ ਹੈ। ਹੁਣ ਜੇਕਰ ਬੇਅਦਬੀਆਂ ਦੀ ਗੱਲ ਹੋਵੇ ਤਾਂ ਸੁਖਬੀਰ ਸਿੰਘ ਬਾਦਲ ਨੇ ਜਾ ਕੇ ਮਾਫੀ ਮੰਗੀ ਕਿ ਅਸੀਂ ਕਸੂਰਵਾਰਾਂ ਨੂੰ ਫੜ ਨਹੀਂ ਸਕੇ।
ਇਹ ਦੇਖੋ, ਜਦੋਂ ਇਹਨਾਂ ਕੋਲ ਮੌਕਾ ਸੀ, ਉਦੋਂ ਤੇ ਉਹਨਾਂ ਨੂੰ ਪੈਟਰੋਨਾਈਜ਼ ਕਰਦੇ ਰਹੇ, ਔਰ ਜਿਹੜੇ ਇਨੋਸੈਂਟ ਲੋਕ ਪ੍ਰੋਟੈਸਟ ਕਰ ਰਹੇ ਸੀ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਫੜਨ ਲਈ, ਉਹਨਾਂ ਤੇ ਗੋਲੀਆਂ ਚਲਵਾ ਕੇ ਉਹਨਾਂ ਨੂੰ ਸ਼ਹੀਦ ਕਰਤਾ। ਸੋ ਇਹਨਾਂ ਨੇ ਤੇ ਵਜਰ ਗੁਨਾਹ ਕੀਤੇ ਆ, ਗਲਤੀਆਂ ਨਹੀਂ ਕੀਤੀਆਂ, ਔਰ ਗੁਨਾਹ ਕਰਕੇ ਉਹਨਾਂ ਤੇ ਪਰਦੇ ਵੀ ਪਾਏ ਆ। ਪਰਦੇ ਵੀ ਪਾ ਕੇ ਇਹਨਾਂ ਨੇ ਕਈ ਇਨੋਸੈਂਟ ਲੋਕਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ। ਸੁਖਬੀਰ ਬਾਦਲ ਜੀ ਨੇ ਤੇ ਆਪ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਅਸੀਂ ਫੜ ਲਏ।
ਬਿਲਕੁਲ।
ਸੋ ਇਹ ਸਾਰਾ ਅੱਜ ਜਿਹੜਾ ਡਰਾਮਾ ਇਹਨਾਂ ਨੇ ਕੀਤਾ ਆ, ਇਹ ਬੇਸਿਕਲੀ ਇਹ ਲੋਕ ਜਿਹੜੇ ਆ, ਇਹਨਾਂ ਨੂੰ ਸਮਝ ਆ ਗਈ ਵੀ ਹੁਣ ਇਹਨਾਂ ਨੂੰ ਕੋਈ ਮੂੰਹ ਲਾਉਣ ਲਈ ਤਿਆਰ ਨਹੀਂ ਆ, ਔਰ ਬੇਨਕਾਬ ਹੋ ਗਏ ਆ, ਇਰਰੈਲੇਵੈਂਟ ਹੋ ਗਏ ਆ ਪੰਜਾਬ ਦੀ ਪੋਲਿਟਿਕਸ ਚੋਂ, ਕਿਉਂਕਿ ਇਹ ਆਪ ਹੀ ਕਹਿੰਦੇ ਸੀ ਵੀ ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਵਾਲੇ ਦਾ ਕੱਖ ਨਾ ਰਵੇ, ਤੇ ਉਹ ਹਾਲਾਤ ਗੁਰੂ ਸਾਹਿਬ ਨੇ ਆਪੇ ਹੀ ਬਣਾ ਦਿੱਤੇ। ਸੋ ਮੈਨੂੰ ਲੱਗਦਾ ਹੈ ਵੀ ਹੁਣ ਗੁਨਾਹਾਂ ਦਾ ਤੇ ਸਜ਼ਾ ਮਿਲਦੀ ਹੈ, ਗੁਨਾਹਾਂ ਦੀ ਕੋਈ ਮਾਫੀ ਨਹੀਂ ਮਿਲਦੀ, ਪੰਜਾਬ ਦੇ ਲੋਕ ਇਹ ਜਾਣਦੇ।
ਪਰ 8 ਸਾਲਾਂ ਬਾਅਦ ਜਦੋਂ ਅਸੀਂ ਇਸ ਮਾਫੀ ਨੂੰ ਦੇਖੀਏ ਤਾਂ ਸਿਆਸਤ ਦੇ ਵਿੱਚ ਕਿਹੜੇ ਫਰੇਮ 'ਚ ਜੜਿਆ ਜਾ ਸਕਦਾ ਹੈ?
ਨਹੀਂ, ਫਰੇਮ ਤੇ ਦੇਖੋ ਆਲਰੇਡੀ ਲੋਕਾਂ ਨੇ ਜੜਤਾ ਹੈ, ਫਰੇਮ ਇਹਨਾਂ ਵਾਸਤੇ ਤੇ ਕੋਈ ਬਚਿਆ ਨਹੀਂ। ਇਹ ਤੇ ਹੁਣ ਟੱਕਰਾਂ ਮਾਰਦੇ ਫਿਰਦੇ ਆ ਵੀ ਕਦੀ ਬੰਦੀ ਸਿੰਘ, ਉਹੀ ਬੰਦੀ ਸਿੱਖ ਜਿਨ੍ਹਾਂ ਦੇ ਖਿਲਾਫ ਐਫੀਡੇਵਿਟ ਦਿੰਦੇ ਰਹੇ ਆ। ਜਦੋਂ ਬੰਦੀ ਸਿੱਖਾਂ ਨੂੰ ਛਡਾਇਆ ਜਾ ਸਕਦਾ ਸੀ, ਜਦੋਂ ਇਹ ਸੈਂਟਰ 'ਚ ਵੀ ਭਾਈਵਾਲ ਸੀ ਤੇ ਪੰਜਾਬ 'ਚ ਵੀ ਇਹਨਾਂ ਦੀਆਂ ਸਰਕਾਰਾਂ ਸੀ, ਉਦੋਂ ਇਹ ਉਹਨਾਂ ਨੂੰ ਕ੍ਰਿਮੀਨਲਸ, ਹਾਰਡਕੋਰ ਕ੍ਰਿਮੀਨਲਸ ਕਹਿੰਦੇ ਰਹੇ। ਔਨ ਰਿਕਾਰਡ ਪਈਆਂ ਸਟੇਟਮੈਂਟਾਂ, ਸੁਖਬੀਰ ਬਾਦਲ ਖੁਦ ਕਹਿੰਦੇ ਰਹੇ। ਅੱਜ ਜਦੋਂ ਇਹਨਾਂ ਨੂੰ ਸਮਝ ਆ ਗਈ ਵੀ ਕੋਈ ਇਹਨਾਂ ਨੂੰ ਮੂੰਹ ਨਹੀਂ ਲਾ ਕੇ ਰਾਜੀ, ਤੇ ਹੁਣ ਇਹਨਾਂ ਨੂੰ ਬੰਦੀ ਸਿੰਘ ਵੀ ਯਾਦ ਆ ਰਿਹਾ, ਇਹਨਾਂ ਨੂੰ ਗੁਰੂ ਸਾਹਿਬ ਦੀ ਬੇਅਦਬੀ ਲਈ ਮਾਫੀ ਵੀ ਯਾਦ ਆ ਰਹੀ ਆ, ਇਹਨਾਂ ਨੂੰ ਜਿਹੜਾ ਹੈ ਪੰਜਾਬ ਵੀ ਯਾਦ ਆ ਰਿਹਾ। ਸੋ ਇਹ ਸਾਰਾ ਇੱਕ ਪੋਲੀਟੀਕਲ ਔਰ ਡਰਾਮਾ ਹੈ ਔਰ ਇਹ ਪਸ਼ਚਾਤਾਪ ਵੀ ਨਹੀਂਗਾ। ਮੈਂ ਤੁਹਾਨੂੰ ਦੱਸਾਂ, ਇਹ ਖੁਦਾ ਨਾ ਖਾਸਤਾ ਵੈਸੇ ਤੇ ਆਉਂਦੇ ਨਹੀਂ, ਕਿਤੇ ਆ ਜਾਣ ਤੇ ਇਹਨਾਂ ਨੇ ਫੇਰ ਭੁਲਾ ਲੈਣਾ ਪੰਜਾਬ ਨੂੰ, ਇਹ ਇਹਨਾਂ ਦੀ ਅਸਲੀਅਤ ਹੈ।
ਹਾਲਾਂਕਿ ਹੁਣ ਮਾਫੀ ਮੰਗੀ ਗਈ, ਕੁਝ ਸਮਾਂ ਪਹਿਲਾਂ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਉਦੋਂ ਪਸ਼ਚਾਤਾਪ ਦੇ ਪਾਠ ਵੀ ਕਰਾਏ ਗਏ ਸੀ, ਉਦੋਂ ਵੀ ਸੰਬੋਧਨ ਹੋਇਆ ਸੀ ਇਦਾਂ ਦਾ। ਤਾਂ ਸੁਖਬੀਰ ਸਿੰਘ ਬਾਦਲ ਅੱਜ ਵੀ ਕਹਿੰਦੇ ਨਜ਼ਰ ਆਏ ਕਿ ਵੱਡੇ ਬਾਦਲ ਸਾਹਿਬ ਨੂੰ ਮਲਾਲ ਹੈ ਕਿ ਸਹੀ ਮਤਲਬ ਕਾਰਵਾਈ ਨਹੀਂ ਹੋ ਸਕੀ, ਉਹ ਮਲਾਲ ਰਿਹਾ ਸਾਰੀ ਉਮਰ ਉਹਨਾਂ ਨੂੰ।
ਪਹਿਲਾਂ ਨਹੀਂ ਕਹਿੰਦੇ ਸੀ, ਪਹਿਲਾਂ ਕਹਿੰਦੇ ਅਸੀਂ ਕਾਰਵਾਈ ਕਰਤੀ, ਫਿਰ ਕਹਿੰਦੇ ਸਾਨੂੰ ਸੈਂਟਰ ਤੋਂ ਦਬਾਅ ਪੈ ਗਿਆ।
ਬਿਲਕੁਲ।
ਅੱਜ ਵੀ ਉਹਨਾਂ ਨੇ ਗੱਲ ਕੀਤੀ। ਫਿਰ ਇਹ ਕਹਿੰਦੇ ਰਹੇ ਜੀ ਅਸੀਂ ਤੇ ਕੀਤਾ ਹੀ ਕੱਖ ਨਹੀਂ। ਜਦੋਂ ਡੇਰੇ ਵਾਲੇ ਨੇ ਗੁਰੂ ਸਾਹਿਬ ਦਾ ਜਿਹੜਾ ਗੁਰੂ ਸਾਹਿਬ ਦੇ ਵਰਗੀ ਵੇਸ਼ਭੂਸ਼ਾ ਧਾਰਨ ਕੀਤੀ ਸੀ, ਉਦੋਂ ਵੀ ਇਹਨਾਂ ਦੀ ਸਰਕਾਰ ਸੀ ਤੇ ਇਹਨਾਂ ਨੇ ਉਹ ਕੇਸ ਹੀ ਖਤਮ ਕਰਤੇ ਸੀ। ਤੋ ਇਹ ਕਿਤੇ ਨਾ ਕਿਤੇ ਪੈਟਰੋਨੇਜ ਕਰਦੇ ਰਹੇ ਆ, ਉਹ ਉਕਸਾਉਂਦੇ ਰਹੇ ਆ। ਔਰ ਜਿਹੜਾ ਇਹ ਹੁਣ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਸਿਆਸਤ ਕੀਤੀ, ਸਿਆਸਤ ਵੀ ਇਹਨਾਂ ਨੇ ਆਪ ਹੀ ਕੀਤੀ, ਕਿਉਂਕਿ ਇਹ ਸਾਰਾ ਸਿਸਟਮ ਸਿਆਸਤ ਤੋਂ ਪ੍ਰਭਾਵਿਤ ਸੀ। ਕਿਸੇ ਦੀ ਫਿਲਮ ਹਿੱਟ ਕਰਾਉਣੀ, ਕਿਸੇ ਦੀਆਂ ਵੋਟਾਂ ਲੈਣੀਆਂ, ਕਿਸੇ ਨੂੰ ਬਚਾਉਣਾ। ਸੋ ਮੈਨੂੰ ਲੱਗਦਾ ਇਹ ਲੋਕ ਆਪ ਹੀ ਜਵਾਬ ਦੇ ਰਹੇ ਇਹਨਾਂ ਨੂੰ।
ਪਰ ਕੰਗ ਸਾਹਿਬ, ਜਿਸ ਤਰੀਕੇ ਦੇ ਨਾਲ ਹੁਣ ਬੰਦੀ ਸਿੰਘਾਂ ਦੀ ਆਵਾਜ਼ ਚੱਕੀ ਜਾ ਰਹੀ ਹੈ, ਫਿਰ ਚਾਹੇ ਉਹ ਹੁਣ ਸੈਂਟਰ ਨਾਲ ਗੱਲਬਾਤ ਕੀਤੀ ਜਾਊਗੀ, ਕਮੇਟੀਆਂ ਬਣ ਰਹੀਆਂ ਨੇ, ਜਿਸ ਤਰੀਕੇ ਨਾਲ ਪੰਥਕ ਮੁੱਦਿਆਂ ਤੇ ਦੁਬਾਰਾ ਸਿਆਸਤ ਹੁੰਦੀ ਨਜ਼ਰ ਆ ਰਹੀ ਆ, ਕਿਤੇ ਨਾ ਕਿਤੇ ਮੰਨ ਲਈਏ ਵੀ ਅਕਾਲੀ ਦਲ ਵੱਲ ਲੋਕ ਜਾਂ ਪੰਥ ਦੀਆਂ ਗੱਲਾਂ ਲੋਕ ਦੁਬਾਰਾ ਅਕਾਲੀ ਦਲ ਦੇ ਵੱਲੋਂ ਦੇਖਦੇ ਹੋਏ ਨਜ਼ਰ ਆਉਣਗੇ?
ਨਹੀਂ, ਹੁਣ ਉਹ ਤੇ ਅੱਜ ਇਹ ਵੀ ਕਹਿ ਰਹੇ ਸੀ ਜਿਹੜੀਆਂ ਸਾਡੀਆਂ ਕਮੇਟੀਆਂ ਐਂਟੀ ਪੰਜਾਬ ਫੋਰਸਸ ਨੇ ਕਬਜ਼ਾ ਕਰ ਲਈਆਂ, ਹੁਣ ਦਿੱਲੀ ਵਾਲੀ ਤੇ ਸਿਰਸੇ ਹੋਣਾਂ ਨੇ ਕੀਤੀ ਆ, ਤੇ ਸਿਰਸਾ ਵੀ ਤੇ ਇਹਨਾਂ ਦੀ ਪੈਦਾ ਕੀਤਾ ਹੋਇਆ ਸੀ। ਕਿਹਦਾ ਸੀ? ਸੁਖਬੀਰ ਬਾਦਲ ਜੀ ਦਾ ਤੇ ਰਾਈਟ ਹੈਂਡ ਸੀ ਉਹ, ਸੁਖਬੀਰ ਬਾਦਲ ਜੀ ਦਾ ਤੇ ਪਰਿਵਾਰਿਕ ਮੈਂਬਰ ਸੀ। ਸੋ ਮੇਰਾ ਕਹਿਣ ਤੋਂ ਭਾਵ ਹੈ ਵੀ ਹੁਣ ਸੈਂਟਰ ਵਾਲੇ ਇਹਨਾਂ ਦੀ ਸੁਣਦੇ ਕੋਈ ਨਹੀਂ। ਜਦੋਂ ਤੇ ਸੈਂਟਰ 'ਚ ਭਾਈਵਾਲ ਸੀ ਉਦੋਂ ਤੇ ਕੋਈ ਮੁੱਦਾ ਚੁੱਕਿਆ ਨਹੀਂ, ਉਦੋਂ ਟੇਕਅਪ ਕਰਦੇ, ਬਹੁਤ ਕੁਝ ਕਰਵਾ ਸਕਦੇ ਸੀ। ਸੈਂਟਰ ਸਰਕਾਰ ਸੀ ਇਹਨਾਂ ਦੀ, ਪੰਜਾਬ ਸਰਕਾਰ ਸੀ, ਉਸ ਦੇ ਵਿੱਚ ਭਾਈਵਾਲ ਸੀਗੇ, ਤੇ ਹੁਣ ਤੇ ਅਗਲੇ ਇਹਨਾਂ ਨੂੰ ਭਾਈਵਾਲ ਅੰਦਰ ਖਾਤੇ ਤੇ ਅਜੇ ਵੀ ਹੈਗੇ ਆ, ਪਰ ਹੁਣ ਕੋਈ ਬੁੱਕਤ ਵੀ ਨਹੀਂ ਰਹੀ, ਬੁੱਕਤ ਨਹੀਂ ਰਹੀ।
ਭਾਈਵਾਲ ਤਾਂ ਹੁਣ ਵੀ ਬਣਨਾ ਚਾਹੁੰਦੇ ਨੇ, ਹੁਣ ਵੀ ਕਿਤੇ ਨਾ ਕਿਤੇ
ਉਹ ਤੇ ਇਹਨਾਂ ਨੇ ਅਲਟੀਮੇਟਲੀ ਤੇ ਇਕੱਠੇ ਹੀ ਆ, ਉਹ ਤੇ ਅਸੀਂ ਬੜੇ ਦਿਨ ਪਹਿਲਾਂ ਹੀ ਕਹਿ ਦਿੱਤਾ ਸੀ।
ਤੁਹਾਨੂੰ ਨਹੀਂ ਲੱਗਦਾ ਵੀ ਮੰਚ ਤਿਆਰ ਹੋ ਚੁੱਕਿਆ ਜਾਂ ਚਾਹੇ ਉਹ ਬੰਦੀ ਸਿੰਘਾਂ ਦੇ ਜ਼ਰੀਏ ਤਿਆਰ ਕਰਨ ਦੀ ਕੋਸ਼ਿਸ਼ ਕਰਨ ਜਾਂ ਫਿਰ ਉਹ ਹੁਣ ਮਾਫੀਆਂ ਦੇ ਜ਼ਰੀਏ ਤਿਆਰ ਕਰਨ ਦੀ ਕੋਸ਼ਿਸ਼ ਕਰਨ ਕਿ ਭਾਈਵਾਲ ਦੇ ਜ਼ਰੀਏ ਬਣ ਕੇ ਸੈਂਟਰ ਦੇ ਨਾਲ ਪੰਥ ਦਰਦੀ ਜਾਂ ਜਿਹੜੇ ਪੰਥ ਦੇ ਕੰਮ ਨੇ ਉਹ ਕੀਤੇ ਜਾ ਸਕਦੇ ਨੇ?
ਦੇਖੋ, ਇਹ ਪੰਥ ਦਰਦੀ ਨਹੀਂ, ਇਹਨਾਂ ਨੂੰ ਬੇਸਿਕਲੀ ਆਪਣੀ ਪੋਲੀਟੀਕਲ ਜਿਹੜੀ ਉਹ ਆ, ਆਪਣੀ ਪੂਰੀ ਜ਼ਮੀਨ, ਰਾਜਨੀਤਿਕ ਜ਼ਮੀਨ ਬਚਾਉਣ ਵਾਸਤੇ, ਆਪਣੀ ਐਗਜ਼ਿਸਟੈਂਸ ਬਚਾਉਣ ਲਈ, ਕਿਉਂਕਿ ਉਹ 3 ਐਮਐਲਏ ਚੋਂ ਇੱਕ ਐਮਐਲਏ ਵੀ ਚਲੇ ਗਿਆ, ਹੁਣ ਤਾਂ 2 ਰਹਿ ਗਏ ਆ ਔਰ ਲੋਕ ਸਭਾ ਦਾ ਇਲੈਕਸ਼ਨ ਹੋਣ ਵਾਲੇ ਆ।
ਠੀਕ ਹੈ।
ਉਹ ਇਹਨਾਂ ਨੂੰ ਸਿਰਫ ਆਪਣੀਆਂ ਕੁਰਸੀਆਂ ਦਾ ਫਰਕ ਹੈ, ਫਿਕਰ ਹੈ, ਪੰਥ ਪੁੰਥ ਦਾ ਕੋਈ ਫਿਕਰ ਨਹੀਂ ਇਹਨਾਂ ਨੂੰ। ਦੂਜੀ ਗੱਲ, ਬੀਜੇਪੀ ਜਿਹੜੀ ਆ ਉਹਨੂੰ ਪੰਜਾਬ 'ਚ ਤੇ ਕਦੀ ਕਿਸੇ ਨੇ ਮੂੰਹ ਲਾਉਣਾ ਨਹੀਂ, ਕਿਉਂਕਿ ਬੀਜੇਪੀ ਤੇ ਜਿਸ ਤਰੀਕੇ ਨਾਲ ਐਂਟੀ ਪੰਜਾਬ ਫੈਸਲੇ ਲੈ ਰਹੀ ਆ, ਹੁਣ ਧਾਰਮਿਕ ਯਾਤਰਾ ਵਾਸਤੇ ਰੇਲਾਂ ਤੇ ਵੀ ਲੈ ਲਿਆ, ਸਾਡੇ ਫੰਡ ਰੋਕ ਲਏ, ਸਾਡੇ ਕਿਸਾਨ ਸ਼ਹੀਦ ਕਰਵਾਏ, ਤੇ ਉਹ ਪੰਜਾਬ ਦੇ ਲੋਕ ਭੁੱਲੇ ਨਹੀਂ ਗੇ। ਸੋ ਇਹ ਮੈਨੂੰ ਲੱਗਦਾ ਹੈ ਵੀ ਆਪਣੀ ਆਪਣੀ ਪੋਲਿਟਿਕਸ ਸਾਧਣ ਵਾਸਤੇ ਜ਼ਰੂਰ ਅੰਦਰੋਂ ਇਕੱਠੇ ਆ, ਪਰ ਪੰਜਾਬ 'ਚ ਇਹਨਾਂ ਦਾ ਕੁਝ ਨਹੀਂ ਬਣਨਾ।
ਸਿਆਸਤ ਨੂੰ ਲੈ ਕੇ ਤਾਂ ਨਿਸ਼ਾਨਾ ਤੁਹਾਡੇ ਤੇ ਵੀ ਹੈ, ਤੁਹਾਡੀ ਸਰਕਾਰ ਨੂੰ ਵੀ ਤਕਰੀਬਨ 2 ਸਾਲ ਹੋ ਚੁੱਕੇ ਨੇ, ਇਨਸਾਫ ਦੀ ਉਡੀਕ ਤਾਂ ਲੋਕ ਅੱਜ ਵੀ ਕਰ ਰਹੇ ਨੇ।
ਡੈਫੀਨਿਟਲੀ, ਕਿਉਂਕਿ ਇਹ ਸਾਰਾ ਇੱਕ ਪ੍ਰੋਸੈਸ ਇੰਨਾ ਕੰਪਲਿਕੇਟਡ ਕੀਤਾ ਗਿਆ, ਤੋੜਿਆ ਮਰੋੜਿਆ ਗਿਆ, ਐਵੀਡੈਂਸ ਔਰ ਪ੍ਰੋਸੀਕਿਊਸ਼ਨ ਪ੍ਰਭਾਵਿਤ ਰਹੀ ਆ ਪਿਛਲੀਆਂ ਸਰਕਾਰਾਂ 'ਚ, ਤੇ ਉਹਨੂੰ ਸਟ੍ਰੀਮਲਾਈਨ ਕਰਨ 'ਚ ਟਾਈਮ ਤੇ ਲੱਗਦਾ, ਲੇਕਿਨ ਅਸੀਂ ਕਮਿਟਡ ਹੈ, ਕਿਉਂਕਿ ਅਸੀਂ ਨਾ ਕਿਸੇ ਨੂੰ ਬਚਾਉਣਾ ਹੈ ਤੇ ਨਾ ਫਸਾਉਣਾ ਹੈ। ਸਾਡਾ ਤੇ ਹੈ ਵੀ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਾਨੂੰਨ ਦੇ ਹਿਸਾਬ ਨਾਲ ਹੋਵੇ, ਉਹ ਮਾਨ ਸਾਹਿਬ ਸਰਕਾਰ।
ਕੰਗ ਸਾਹਿਬ, ਤੁਹਾਡੀ ਸਰਕਾਰ ਦੇ ਵਿੱਚ ਵੀ ਮਤਭੇਦ ਨੇ। ਤੁਹਾਡੇ ਇੱਕ ਐਮਐਲਏ ਕਹਿੰਦੇ ਨੇ, ਜਿਨ੍ਹਾਂ ਦਾ ਕਹਿਣਾ ਕਿ ਮੇਰੇ ਤੇ ਦਾ ਪੂਰਾ ਲਿਆ ਕੇ ਪੂਰੀ ਗੇਮ ਬਣਾ ਕੇ ਇਹਨਾਂ ਨੇ ਸਰਕਾਰ ਬਣਾ ਲਈ ਸੀ, ਜਾਂ ਉਹ ਕਹਿੰਦੇ ਨੇ ਵੀ ਉਹ ਰਿਪੋਰਟ ਲਾਗੂ ਕਰ ਲਿਓ, ਦੁੱਧ ਦੁੱਧ ਪਾਣੀ ਦਾ ਪਾਣੀ, ਉਹ ਵੈਸੇ ਹੀ ਹੋ ਜਾਣਾ ਆ।
ਨਹੀਂ, ਹੋ ਜਾਏਗਾ, ਕੋਈ ਐਸੀ ਗੱਲ ਨਹੀਂ ਗੀ। ਸਰਕਾਰ ਜਿਹੜੀ ਆ ਸਾਡੀ ਕਮਿਟਡ ਹੈ ਕਿ ਜਿਹੜੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ, ਔਰ ਖਾਸ ਕਰ ਗੁਰੂ ਸਾਹਿਬ ਦੀ ਬੇਅਦਬੀ ਵਾਲਾ ਇਸ਼ੂ, ਸੰਗਤਾਂ ਨੂੰ ਜਸਟਿਸ ਮਿਲਣਾ ਚਾਹੀਦਾ, ਉਹ ਮਿਲੂਗਾ।
ਠੀਕ ਹੈ। ਸੋ ਗੁਰੂ ਸਾਹਿਬ ਦੀ ਬੇਅਦਬੀ ਦਾ ਜਿਹੜਾ ਇਨਸਾਫ ਹੈ ਉਹ ਲੋਕਾਂ ਨੂੰ ਮਿਲੇਗਾ, ਪਰ ਕਦੋਂ ਮਿਲੇਗਾ, ਉਹਦਾ ਨਤੀਜਾ ਕਿਸ ਰੂਪ 'ਚ ਹੋਵੇਗਾ ਤੇ ਖਾਸ ਤੌਰ ਤੇ ਉਹ ਨਤੀਜਾ ਕਦੋਂ ਆਵੇਗਾ, ਯਾਨੀ ਕਿ ਲੋਕ ਬੜੀ ਦੇਰ ਤੋਂ ਉਡੀਕ ਕਰ ਰਹੇ ਨੇ। ਬੇਸ਼ੱਕ ਅੱਜ ਬਾਦਲ ਪਰਿਵਾਰ ਵੱਲੋਂ, ਅਕਾਲੀ ਦਲ ਵੱਲੋਂ ਮਾਫੀ ਮੰਗੀ ਗਈ ਹੈ, ਪਰ ਹੁਣ ਦੇਖਣਾ ਹੈ ਇਸ ਮਾਫੀ ਦੇ ਨਾਲ ਲੋਕਾਂ ਦੀ ਹਮਦਰਦੀ ਕਿੰਨੀ ਕੁ ਜੁੜਦੀ ਹੈ, ਲੋਕ ਇਹ ਮਾਫੀ ਸਵੀਕਾਰ ਕਰਦੇ ਨੇ ਜਾਂ ਨਹੀਂ। ਮੈਂ ਸਰਕਾਰ ਆਪਣੇ ਸਹਿਯੋਗੀ ਅਮਨ ਦੇ ਨਾਲ Rozana Spokesman, ਚੰਡੀਗੜ੍ਹ।